ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਵਾ ਚਿਰ ਬਾਅਦ ਤੁਹਾਡੇ
ਹਰ ਵਾਰ ਜਦੋਂ ਤੁਸੀਂ ਦੇਖਦੇ ਹੋ ਵੀ ਮੈਂ ਵਲੌਗ ਸਟਾਰਟ ਕਰਦੀ ਆ, ਇਧਰ ਸਲੋ ਮੋਸ਼ਨ 'ਚ ਬਾਅਦ ਦੇ ਵਿੱਚ ਫਤਿਹ ਬੁਲਾਉਣਗੇ, ਨਾਲ ਨਹੀਂ। ਤੇ ਆਪਾਂ ਜਾ ਰਹੇ ਹਾਂ ਅੱਜ ਸ੍ਰੀ ਅਨੰਦਪੁਰ ਸਾਹਿਬ। ਸਾਢੇ ਅੱਠ ਹੋ ਗਏ ਤੇ ਸਾਢੇ ਛੇ ਅਸੀਂ ਤੁਰੇ ਹੀ ਘਰ ਤੋਂ। ਅਸੀਂ ਆਉਣ ਡਏ ਹਾਂ ਪੂਰੇ ਮਜ਼ੇ ਮਜ਼ੇ ਨਾਲ, ਵੀ ਕੋਈ ਕਾਹਲੀ ਨਹੀਂ ਸਾਨੂੰ, ਵੀ ਅੱਜ ਆਪਾਂ ਮਹਾਰਾਜ ਦੇ ਦਰਸ਼ਨ ਕਰਨੇ ਆ, ਨਾਲੇ ਆਪਾਂ ਬਾਣੀ। ਹਾਂ ਹਾਂਜੀ, ਹੈਲੋ ਫਤਿਹ ਬਾਬੂ, ਹੱਥ ਜੋੜ ਕੇ
ਖਾਲਸਾ ਵਾਹਿਗੁਰੂ ਕੀ ਫਤਿਹ।
ਜਿੰਦ ਕੋ ਸੋਚੇ ਸੋਚਣਾ
ਹਾਂ ਵੇ ਜੈ ਅੱਜੀ ਲੱਖ ਬਾਤ।
ਉਹਦੇ ਨਾਲ ਬੈਠੀ ਹੈਰਾਨ ਹੁੰਦੀ, ਕੀ ਹੋਇਆ,
ਸੱਚੀ ਮੈਂ ਹੈਰਾਨ ਹੁੰਦੀ ਇਹਨੂੰ ਦੇਖ ਕੇ।
ਹੈਰਾਨ ਹੁੰਦੀ। ਇਹ
ਸਿਆਣੀ ਹੋ ਜਾਂਦੀ, ਵੇਖਿਆ ਕੈਮਰਾ।
ਤੇ ਕਹਿੰਦੇ ਆ ਰਾਮਦਾਸ ਬੱਚੇ ਬੋਲੀ ਬੋਲੀ ਜਿੰਦ ਕਰ।
ਮੇਰਾ ਪੁੱਤ ਆ। ਹਾਂ ਹਾਂ, ਹੈਰਾਨ ਹੁੰਦੇ ਹੁੰਦੇ ਆ ਜਿੰਦ ਕੌਰ ਦੀਆਂ ਗੱਲਾਂ ਸੁਣ ਕੇ ਵੀ ਇਹ ਟਿੱਡੀ ਜਿਹੀ ਸਾਡੇ ਵੇਂਦਿਆਂ ਵੇਂਦਿਆਂ ਮਤਲਬ ਇੰਨੀ ਇੰਨੀ ਕੁ ਹੁੰਦੀ ਸੀ। ਤੁਸੀਂ ਵੀ ਸਾਰੇ ਕਹਿੰਦੇ ਜਦੋਂ ਪ੍ਰੋਗਰਾਮ ਤੇ ਜਾਂਦੀ ਆ, ਪਿਛਲੇ ਸਾਲ ਆਏ ਸੀ ਇੰਨੀ ਕੁ ਸੀ, ਇੰਨੀ ਕੁ ਸੀ ਜਦੋਂ ਪਹਿਲਾਂ ਆਏ ਸੀ। ਤੇ ਉਦਾਂ ਵੀ ਧੀਆਂ ਛੇਤੀ ਜਵਾਨ ਹੋ ਜਾਂਦੀਆਂ ਵਾ, ਤੇ ਇੰਨਾ ਸਾਫ਼ ਬੋਲਦੀ ਹੈ ਨਾ।
ਹਾਂ,
ਕੀ ਹਾਲ ਆ?
ਠੀਕ ਆ।
ਕਿੱਥੇ ਚੱਲੇ ਆਪਾਂ?
ਸ਼ਿ ਬਾਬਾ ਜੀ ਕੋਲ।
ਕਿਹੜੇ ਬਾਬਾ ਜੀ?
ਔਰੇਂਜ ਔਰੇਂਜ।
ਹੈ ਔਰੇਂਜ। ਅਨਮੋਲ ਕਹਿੰਦੀ ਨਹੀਂ, ਬਲੂ ਬਾਬਾ ਜੀ ਕੋਲ ਚੱਲੇ ਆ, ਵੀ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਾਣਾ ਬਲੂ ਹੁੰਦਾ ਸੀ ਨਾ। ਇਹ ਬੱਚੇ ਆ, ਦੇਖੋ ਬੱਚਿਆਂ ਨੂੰ ਆਪਾਂ ਕੀ ਕਰੀਏ, ਔਰੇਂਜ ਬਾਬਾ ਜੀ ਕੋਲ ਚੱਲੇ ਆ। ਮਤਲਬ ਵੀ ਉਹ ਰਮਾਲਾ ਸਾਹਿਬ ਵੇਖ ਕੇ ਜਾਂ ਕਿੱਦਾਂ ਦਰਬਾਰ ਸਾਹਿਬ ਜਾਊਗੀ, ਕਹੂਗੀ ਮੈਂ ਪਿੰਕ ਬਾਬਾ ਜੀ ਕੋਲ ਜਾਣਾ। ਉਹ ਇਦਾਂ ਮੈਂ ਵੀ ਉੱਥੇ ਰਮਾਲਾ ਸਾਹਿਬ ਪਿੰਕ ਲੱਗਾ ਸੀ ਜਦੋਂ ਅਸੀਂ ਗਏ ਸੀਗੇ ਹਨਾ ਮਹਾਰਾਜ ਦੇ। ਤੇ ਕਿੱਦਾਂ ਦੀਆਂ ਨਿਆਣੇ ਗੱਲਾਂ ਕਰਦੇ ਆ ਨਾ। ਹੈ ਕੀ
ਕੰਮ ਕਰ ਮੈਂ ਕੰਮ ਕਰਦੀ ਆ।
ਕੰਮ
ਕਿਹੜਾ ਕੰਮ ਕਰਦੀ ਆ?
ਮਿੱਟੀ ਖਾਣ ਦਾ।
ਅੱਛਾ ਨਹੀਂ, ਉਹਨੇ ਉਹ ਬਣਾਇਆ ਵਾ ਕੰਪਿਊਟਰ।
ਹਾਂ, ਉਹ ਅੱਛਾ, ਕੰਪਿਊਟਰ ਬਣਾਇਆ ਵਾ ਨੇ, ਖਰਾਬ ਆ।
ਸਤਾਰ ਬੰਨੀਏ? ਕਿਉਂ
ਮੈਂ ਮੈਂ ਕੰਮ ਦੇਂਗੇ।
ਕੰਨ ਦੁਖਦੇ ਆ? ਕੰਨ ਦੁਖਦੇ ਆ ਇਹਦੇ ਭਾਈ। ਤੇ ਇਹਨੇ ਛਿੱਲ ਲਿਆ ਸੀਗਾ ਕੰਨ, ਤੇ ਸਜਾਵਾਂਗੇ।
ਤੂੰ
ਕਹਿੰਦੀ ਤੇ ਵੇਖੋ ਨਿਆਣਾ ਆ, ਧੱਕਾ ਨਹੀਂ ਆਪਾਂ ਕਰ ਸਕਦੇ,
ਖੜ ਕੇ ਮੇਰੇ
ਉਹ ਸਮਝਾ ਸਕਦੇ।
ਪਰ ਪਿਆਰ ਨਾਲ ਸਜਾ ਲੈਂਦੀ, ਸਮਝਾ ਸਕਦੇ ਆ।
ਖੜ ਕੇ ਤੂੰ ਏਦਾਂ ਖੜ ਕੇ ਮੇਰੇ ਖੱਲਿਆ
ਹਾਂ, ਸਿੱਧੇ ਹੀ ਸਾਫ਼ ਹੀ ਜਵਾਬ ਦੇਣੀ ਨਹੀਂ।
ਅਸੀਂ ਚੱਲੇ ਨਾਨਕੇ।
ਅਸੀਂ ਚੱਲੇ ਨਾਨਕੇ। ਇਹ ਮੈਂ ਮਹਾਰਾਜ ਕਿੰਨੀ ਸੋਹਣੀ, ਮੈਂ ਪਿਛਲੇ ਵਲੌਗ 'ਚ ਵੀ ਕਿਹਾ ਸੀ ਜਦੋਂ ਅੱਗੇ ਆਪਾਂ ਅਨੰਦਪੁਰ ਸਾਹਿਬ ਗਏ ਸੀ ਕਿ ਕਿੰਨੀ ਰਮਣੀਕ ਜਗ੍ਹਾ। ਅੱਜ ਮੌਸਮ ਇੰਨਾ ਮਤਲਬ ਕਿ ਵਧੀਆ ਵਾ, ਨਾ ਤੇ ਮੀਂਹ ਪੈ ਰਿਹਾ ਵਾ ਨਾ ਧੁੱਪ ਆ, ਤੇ ਮਤਲਬ ਮੈਨੂੰ ਇੱਦਾਂ ਦਾ ਪਸੰਦ ਆ ਮੌਸਮ। ਤੇ ਉਹਦੇ ਕਰਕੇ ਇੱਦਾਂ ਵਾ ਵੀ ਜਦੋਂ ਧੁੱਪ ਹੁੰਦੀ ਆ ਉਦੋਂ ਆਪਾਂ ਨੂੰ ਹੁੰਦਾ ਵੀ ਕਾਹਲੀ ਕਰੀਏ, ਵੀ ਇੱਕ ਐਨਰਜੀ ਜਿਹੀ ਡਾਊਨ ਹੋ ਜਾਂਦੀ ਆ। ਜਾਣਾ ਸੀ ਇਕੱਲੇ ਅਨੰਦਪੁਰ ਸਾਹਿਬ ਸੀ, ਨਾਲੇ ਬਾਣੇ ਚੱਕਣੇ ਸੀਗੇ ਤੇ ਨਾਲੇ ਨਮਸਕਾਰ ਕਰਨੀ ਸੀ ਮਹਾਰਾਜ ਨੂੰ। ਤੇ ਫਿਰ ਅਸੀਂ ਹੁਣ ਗੁਰੂ ਕੇ ਲਾਹੌਰ ਦਾ ਵੀ ਪ੍ਰੋਗਰਾਮ ਬਣਾ ਲਿਆ ਵੀ ਚਲੋ ਆਏ ਤੇ ਹੈਗੇ ਹੀ ਹੁਣ ਦਰਸ਼ਨ ਮੇਲੇ ਕਰ ਲਈਏ।
ਮੈਂ ਬੜੀ ਬੈਠੀ ਹੋਈ ਕੰਮ ਤੇ।
वो आया है।
ਕੀ ਬਿਊਟੀਫੁਲ ਹੈ ਹੈ
वो बढ़िया है।
ਸੇ ਪਾਸੇ ਵੇਖਦੀ ਸਿੰਘ ਸਾਹਿਬ, ਨਗਰੋਟੇ ਵਾਲਾ ਰਾਹ ਨਹੀਂ ਚੇਤਾ ਆਇਆ, ਸੱਚ ਦੱਸਿਓ।
ਹੂੰ, ਇਦਾਂ ਦਾ ਹੀ।
ਵਾਹ ਜੀ ਵਾਹ, ਮਹਾਰਾਜ ਦੇਖੋ ਕਿੱਥੇ ਵਿਆਹੁਣ ਆਏ ਈ। ਮਹਾਰਾਜ ਕਹਿੰਦੇ ਗੁਰੂ ਕਾ ਲਾਹੌਰ ਵਸਾ ਦਿਆਂਗੇ।
ਆਹਾ,
ਆਓ ਹਰਜਸ ਜੀ, ਆਪਣੀ ਕੰਨਿਆ ਨੂੰ ਲੈ ਕੇ, ਨਾਲ ਰਿਸ਼ਤੇਦਾਰਾਂ ਨੂੰ ਲੈ ਕੇ।
ਗੁਰੂ ਕਾ ਐ ਇੱਥੋਂ ਵੇਖਣ, ਇੱਥੋਂ ਦੇਖਣਾ, ਇੱਥੋਂ ਦੇਖਣਾ, ਇੱਥੋਂ ਦੇਖਣਾ ਗੁਰੂ ਕਾ ਲਾਹੌਰੋਂ ਸਾਰਾ।
ਮਹਾਰਾਜ ਕਹਿੰਦੇ ਆ ਵੇਖ, ਆਏ ਹਾਏ ਆਏ ਹਾਏ, ਕੀ ਬਾਤ ਹੈ ਸਿੰਘ ਸਾਹਿਬ, ਮੇਰੇ ਸਾਹਿਬ ਦੇ ਰੰਗ ਨਿਆਰੇ। ਕਿਉਂ ਹੈ ਸਿੰਘ ਸਾਹਿਬ?
ਬਿਲਕੁਲ। ਆਲੇ ਆਲੇ ਦੁਆਲੇ ਪਹਾੜੀਆਂ ਵਾ ਦੇ ਵਿੱਚ ਗੁਰੂ ਕਾ ਲਾਹੌਰ।
ਬਾਬਾ ਜੀ ਕੀ ਬਾਤ ਆ, ਆ ਗਏ ਸਾਡੇ ਨਾਨਕੇ, ਕੀ ਬਾਤ ਆ।
ਗੁਰੂ ਕਾ ਲਾਹੌਰ ਤਾਂ ਬਿਲਕੁਲ ਹੀ ਪਹਾੜੀਆਂ ਚ ਆ ਨਾ।
ਇਧਰ ਸਟਿੰਗਾ ਪੀਂਦਾ ਵੇ।
ਅੱਜ ਨਿੱਕੇ ਨਿੱਕੇ ਜਵਾਕ, ਨੋ ਬੱਚੇ, ਬਹੁਤ ਮਾੜੀ ਗੱਲ ਆ।
ਕਿੱਥੇ ਆ ਗਏ ਜਿੰਦ? ਜਿੰਦ ਕਿੱਥੇ ਆ ਗਏ?
ਬਾਬਾ ਜੀ ਕਰੋ।
ਕਿ
ਚਲ
ਬਾਬਾ ਜੀ।
ਸੰਗਤ ਵਾਹਿਗੁਰੂ।
ਬਾਹਰ ਨਾ।
ਕਿਹੜੇ ਬਾਬਾ ਜੀ ਕੋਲ ਆਏ ਆ ਤੁਸੀਂ? ਗੋਬਿੰਦ ਸਿੰਘ ਜੀ, ਬਿਲਕੁਲ। ਹੂੰ
ਕਿਹੜਾ ਨਿਸ਼ਾਨ ਆ?
ਉਹ ਜਿਹੜਾ ਗੋਲ ਜਿਹਾ ਜਿਹੜਾ ਬਣਿਆ ਨਾ,
ਤਰਵੈਣੀ ਸਾਹਿਬ। ਜਿੰਦ ਕੌਰ ਦੇਖੀ ਬੈਠਾ, ਇਹਦੀ ਦਸਤਾਰ ਸਜਾਤੀ ਸੀ।
ਮਹਾਰਾਜ ਨੇ ਬਖਸ਼ਿਸ਼ ਦਿੱਤੀ ਹੈ। ਇਹ ਮਿੱਠਾ ਪਾਣੀ ਹੈ ਇੱਥੇ, ਸਿਰਫ ਇਹੋ ਮਿੱਠੇ ਪਾਣੀ ਦਾ ਸਰੋਤ ਆ ਤਰਬੈਣੀ।
ਓਕੇ,
ਇੱਥੇ ਖਾਰਾ ਪਾਣੀ ਹੁਣ ਸਾਰਾ ਹੀ।
ਅੱਛਾ, ਇੱਥੇ ਤੇ ਲੋਕ ਚੈੱਕ ਕਰਾਂ।
ਹਾਂ,
ਆਪਾਂ ਪਹੁੰਚ ਗਏ ਸ੍ਰੀ ਅਨੰਦਪੁਰ ਸਾਹਿਬ ਜੀ ਕੇ ਦਰਸ਼ਨ ਦੀਦਾਰ ਕਰਨ ਵਾਸਤੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਕੇ। ਹਜ਼ੂਰ ਸਾਹਿਬ ਇਦਾਂ ਕਹਿੰਦੇ ਹੁੰਦੇ ਨਾ, ਬਹੁਤ ਵਧੀਆ ਲੱਗਦਾ ਹੁੰਦਾ। ਸੰਗਤ ਬਹੁਤ ਹੈ ਅੱਜ, ਐਤਵਾਰ ਕਰਕੇ ਵੀ ਕਰ ਲਿਆ। ਜਿੰਨਾ ਬੱਦਲ ਹੋਇਆ ਵਾ ਉਸ ਹਿਸਾਬ ਨਾਲ ਹੋਮ ਇੰਨਾ ਹੋਇਆ, ਇੱਕ ਐਤਵਾਰ ਉਤੋਂ ਸੰਗਤ। ਤੇ ਜਿੰਦ ਕੌਰ ਕਹਿੰਦੀ ਹਾਏ ਮੰਮਾ ਗਾਮੀ ਲੱਗਦੀ ਆ। ਤੇ ਆ ਹੋ ਗਿਆ ਜੀ, ਜਿੰਦ ਕੌਰ ਨੂੰ ਮਿਲ ਗਿਆ।
ਮੈਂ ਕੱਢਣੀ ਕਿੱਦਾਂ ਬਾਅਦ ਲੈ।
ਇੱਕ ਬਾਪੂ ਜੀ ਸੀ ਬਜ਼ੁਰਗ ਨਿਹੰਗ ਸਿੰਘ ਬਾਣੇ ਵਿੱਚ, ਉਹ ਕਰ ਰਹੇ ਸੀਗੇ ਆਪਣੀ ਕਿਰਤਾ ਵੇਚ ਰਹੇ ਸੀ ਤੇ ਆਪਾਂ ਲੈ ਲਿਆ ਵੀ ਚਲੋ ਕੋਈ ਨਹੀਂ। ਤੇ ਹੁਣ ਉੱਥੋਂ ਦੁਕਾਨ ਤੋਂ ਚੀਜ਼ੀਆਂ ਲੈ ਕੇ ਹਟੀ ਆ ਤੇ ਬਲੌਗ ਨਹੀਂ ਬਣਾਇਆ ਤੇ ਦਰਸ਼ਨ ਕਰਦੇ ਆ, ਕਿਉਂਕਿ ਉੱਥੇ ਜਾ ਕੇ ਤਾਂ ਡੋਲੀ ਜਾਈਦਾ ਬਈ ਮਹਾਰਾਜ ਆ ਗਿਆ, ਰੱਖ ਲੈ ਹੁਣ ਲਾਜ, ਹਨਾ ਸਿੰਘ ਸਾਹਿਬ?
ਹਾਂ,
ਬਾਂਹ ਫੜ ਲਾ ਮਾਰੇ ਤਰਸ ਕਰਕੇ ਆਨੰਦਗੜ੍ਹ ਕਿਲੇ ਦੇ ਦਰਸ਼ਨ ਕਰ ਲਓ ਸਾਹਮਣੇ ਹੋ ਰਹੇ ਆ। Good.
Finger, finger, where are you? Finger, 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 where are you?
Here I am, here I am.
How do you? How do you do? Middle finger, middle finger, where are you? Small finger, small finger, where are you?
Singh Sahib. Mall finger, mall finger.
Here I am, here I am.
ਲਓ ਜੀ, ਸ਼ਹੀਦਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਸ।
ਜਿੱਦਾਂ ਸਵੇਰੇ ਤੁਹਾਨੂੰ ਟਾਈਮ ਦਿਖਾਇਆ ਸੀ, ਉਸ ਵੇਲੇ ਸਾਢੇ ਕੁ ਅੱਠ ਹੋਏ ਸੀ ਵੀ ਤੇ ਆਪਾਂ ਮਤਲਬ ਗੜ੍ਹਸ਼ੰਕਰ ਵਗੈਰਾ ਕ੍ਰਾਸ ਕਰ ਗਏ ਸੀ ਤੇ ਹੁਣ ਟਾਈਮ ਹੋਇਆ ਵਾ ਬਾਰਾਂ ਵੱਜ ਕੇ ਤਿੰਨ ਮਿੰਟ ਤੇ ਆਪਾਂ ਸਵੇਰੇ ਪੰਜ ਵਜੇ ਉੱਠੇ ਸੀ ਤੇ ਸਾਢੇ ਛੇ ਵਜੇ ਤੁਰੇ ਸੀ। ਤੇ ਸਿੰਘ ਸਾਹਿਬ ਉਹਨਾਂ ਨੇ ਚਾਹ ਪੀਤੀ ਸੀ, ਹਨਾ ਸਿੰਘ ਸਾਹਿਬ? ਕੁਛ ਛਕਿਆ ਸੀ ਨਾ? ਬ੍ਰੈਡ ਪਰੌਂਠੀ।
ਪਰੌਂਠੀ।
ਤੇ ਫਿਰ ਤੁਸੀਂ ਕਾਹਤੇ ਕਹਿੰਦੇ ਭੁੱਖ ਬਹੁਤ ਲੱਗੀ?
ਭੁੱਖ ਲੱਗਣੀ ਆ, ਬਾਰਾਂ ਵੱਜ ਗਿਆ ਫੇਰ ਤੇ ਕਿਹੜਾ ਵੇਲਾ ਹੋ ਗਿਆ, ਸਵੇਰ ਦੇ ਤੁਰੇ ਫਿਰਨ ਡਏ ਆ।
ਮੈਂ ਕੁਛ ਵੀ ਨਹੀਂ ਖਾਦਾ, ਸਿਰਫ ਆਹ ਹੁਣ ਥੋੜੀ ਜਿਹੀ ਦੇਗ ਛਕੀ ਆ। ਸੱਚੀ ਇੰਨੀ ਭੁੱਖ ਬਸ ਹੋਈ ਆ। ਹੁਣ ਅਸੀਂ ਕਹਿੰਦੇ ਹਾਂ, ਹੁਣ ਤੁਸੀਂ ਕਹੋਗੇ ਵੀ ਲੰਗਰ ਛਕ ਲੈਂਦੇ।
ਪਾਪਾ, ਮੈਨੂੰ ਦੇ ਦਿਓ ਸੱਚੜਾ।
ਐਕਚੁਅਲੀ
ਕੀ
ਅੱਜ ਸੰਗਤ ਬਹੁਤ ਜ਼ਿਆਦਾ ਸੀ,
ਉਹ ਦੇ ਦਿਓ ਮੈਨੂੰ।
ਕੀ
ਸੰਗਤ ਗੁਰੂ ਕੇ ਲਾਹੌਰ ਵੀ, ਸੰਗਤ ਅਨੰਦਪੁਰ ਸਾਹਿਬ ਵੀ ਬਹੁਤ ਜ਼ਿਆਦੀ ਸੰਗਤ ਸੀ ਐਤਵਾਰ ਕਰਕੇ। ਸ਼ਹੀਦੀ ਬਾਗ ਨਾਲੇ ਬਾਬੇ ਗੁਰਦੇਵ ਸਿੰਘ ਉਹਨਾਂ ਦੇ ਦਰਸ਼ਨ ਹੋ ਗਏ, ਬੜੀ ਖੁਸ਼ੀ ਹੋਈ। ਤੇ ਹੁਣ ਆਪਾਂ ਵੀਰ ਪੰਮਾ ਡੁੰਮਿਆਲ ਨੂੰ ਫੋਨ ਕਰਕੇ ਹਟੇ ਸੀ, ਮੇਰਾ ਵੀਰ ਆ, ਤੇ ਮਿਲੀਏ। ਵੀਰ ਦਾ ਅੱਜ ਸਮਾਗਮ ਆ ਤੇ ਵੀਰ ਉਧਰ ਨੂੰ ਗਏ ਆ ਤੇ ਵੀਰ ਕਹਿੰਦਾ ਫਿਰ ਬਣਾਉਂਦੇ ਆ ਆਪਾਂ ਕਿਸੇ ਦਿਨ, ਵੀਰ ਦੇ ਪਿੰਡਾਂ ਵੱਲ ਆਏ ਸੀ ਕਰਕੇ।
ਪਾਪਾ।
ਹੂੰ
ਕੀ ਪਾਪਾ?
ਓ ਓ।
ਅੱਜ ਇੰਦਕੌਰ ਨੂੰ ਸ਼ਸਤਰ ਮਿਲਿਆ ਨਾ ਅੱਜ ਉੱਥੋਂ ਵੀਰ ਇੰਟਰਪ੍ਰਾਈਜ਼ਸ ਤੋਂ, ਦਿਖਾ ਦੇ ਗਲ ਚ ਪਾਉਣ ਵਾਲਾ। ਵਾਓ, ਤੇ ਬਹੁਤ ਸੋਹਣੀ ਸੜਕ ਬਣ ਜਾਣੀ ਹੁਣ। ਜਿੰਨੇ ਵੀ ਮੇਰੇ ਵਲੌਗ ਸਾਰੇ ਜਾਣੇ ਵੇਖਦੇ ਹੋ ਨਾ ਇੱਥੇ ਮਹਾਂਪੁਰਸ਼। ਹਾਂ, ਦੱਸੋ
ਯਾਦ ਆ ਰਹੀ ਹੈ।
ਆਦੇ
ਕੀ ਚਾਹੀਦਾ ਸੋ ਵੀ ਜੀ ਤੁਸੀਂ ਕਾਹਤੇ ਫੜੇ ਆ?
ਪੀਣਾ।
ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਸੀਗਾ ਵੀ ਹੁਣ ਅਨੰਦਪੁਰ ਸਾਹਿਬ ਵਾਲਾ ਰਾਹ ਬਣੀ ਜਾਂਦਾ ਵਾ ਜਿਹੜਾ ਬੰਗਿਆਂ ਤੋਂ ਆਉਂਦਾ ਵਾ ਕਰਕੇ ਵੀ ਬਾਬਾ ਜੀ ਹੁਣੀ, ਸੇਵਾ ਸਿੰਘ ਹੁਣੀ ਸਾਰਾ ਰੋਡ ਤਿਆਰ ਕਰਾਉਣ ਡਏ ਆ।
ਬਾਬੇ ਸੇਵਾ ਸਿੰਘ।
ਤੇ ਉੱਥੇ ਤੁਸੀਂ ਵੇਖਦੇ ਹੋਣੇ ਆ ਵੀ ਸਿੰਘ ਖਲੋਤੇ ਆ ਮਾਇਆ ਫੜਨ ਵਾਸਤੇ। ਬਾਬਿਆਂ ਨੇ ਕੋਈ ਏਦਾਂ ਤੁਸੀਂ ਕਹਿ ਤਾਂ ਦਿੰਦੇ ਆ ਬ- ਬਹੁਤ ਛੇਤੀ ਮੂੰਹ ਅੱਡ ਕੇ ਵੀ ਹਾਂ ਵੀ ਕਾਰ ਸੇਵਾ ਵਾਲੇ ਬਾਬੇ ਬੋਰੀਆਂ ਲੈ ਕੇ ਆ ਜਾਂਦੇ ਆ ਜਾਂ ਪੈਸੇ ਇਕੱਠੇ ਕਰਦੇ ਆ। ਉਹ ਕਿਹਦੇ ਲਈ? ਰਾਹ ਸਾਡੇ ਲਈ ਬਣ ਰਿਹਾ। ਅਸੀਂ ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ ਆਉਣਾ ਹੁੰਦਾ ਵਾ ਵੀ ਸਾਡੀ ਸਹੂਲਤ ਵਾਸਤੇ ਵੀ ਐਡਾ ਵੱਡਾ ਸਾਡਾ ਤਖਤ ਹੋਵੇ ਤੇ ਉਹਨੂੰ ਜਾਣ ਵਾਸਤੇ ਵੀ ਸਰਕਾਰ ਪ੍ਰਸ਼ਾਸਨ ਨੇ ਤੇ ਰਾਹ ਬਾਰੇ ਕੋਈ ਸੋਚਿਆ ਨਹੀਂ। ਤੁਸੀਂ ਵੇਖ ਹੀ ਰਹੇ ਹੋ, ਸਟਿਲ ਉਹ ਤਿਆਰ ਕਰ ਰਹੇ ਆ ਹਨਾ।
ਤੇ ਕਿਸ ਤਰ੍ਹਾਂ ਬਾਬੇ ਬਣਾ ਰਹੇ ਆ ਆਪ ਅੱਗੇ ਲੱਗ ਕੇ, ਸਾਰੇ ਕਾਰਜ ਰੋਕ ਕੇ ਸਭ ਕੁਝ ਇੱਕ ਜੁੱਟ ਹੋ ਕੇ। ਬਾਬਾ ਕਿੰਨੀ ਛੇਤੀ ਰੋਡ ਤਿਆਰ ਕਰੀ ਜਾਂਦੇ ਆ। ਤੇ ਜੇ ਸੌ ਦੋ ਸੌ ਦੇਣਾ ਪੈ ਜਾਂਦਾ ਹੁੰਦਾ ਨਾ, ਤੇ ਉੱਥੇ ਨੀਤ ਮਾੜੀ ਨਾ ਕਰਿਆ ਕਰੋ।
ਬਹੁਤ ਛੇਤੀ ਸੋਹਣਾ ਰਹਿ ਜਾਂਦਾ।
ਇਹ ਨਾ ਕਿਹਾ ਕਰੋ ਵੀ ਇਹ ਪੈਸੇ ਫੜੀ ਜਾਂਦੇ ਆ ਲੋਕ। ਕੀ ਮੈਨੂੰ ਸਮਝ ਨਹੀਂ ਆਉਂਦੀ ਸਾਡੇ ਲੋਕਾਂ ਦੀ ਸੋਚ ਕੀ ਹੋ ਗਈ ਆ। ਸਾਡੇ ਵਾਸਤੇ ਬਣ ਰਿਹਾ, ਉਦਾਂ ਵੀ ਤੇ ਟੈਕਸ ਪੇ ਕਰਦੇ ਆ ਜਦੋਂ ਟੋਲ ਪਲਾਜ਼ਾ ਤੇ ਜਾਂਦੇ ਆ।
ਉਂਝ ਵੀ ਟੋਲ ਪਲਾਜ਼ੇ ਦਿੰਦੇ ਹੀ ਨਾ ਲੋਕਾਂ ਨੂੰ, ਇੱਥੇ ਕਿਹੜਾ ਬੱਚੇ ਮੰਗਣ ਦਾ ਆ।
ਉਹੀ ਤੇ ਗੱਲ ਆ, ਆਪਣਿਆਂ ਨੂੰ ਦੇਣ ਵੇਲੇ ਅਸੀਂ ਕਹਿ ਦਿੰਦੇ ਆ ਵੀ ਸਾਨੂੰ ਸਾਰਾ ਕੁਝ ਮੁਫਤ 'ਚ ਹੀ ਮਿਲੇ, ਤੇ ਇੱਕ ਪਾਸੇ ਕਹੀ ਜਾਂਦੇ ਵੀ ਕਾਰ ਸੇਵਾ ਵਾਲੇ ਸਾਡੇ ਕੋਲੋਂ ਇਕੱਠੀ ਕਰ, ਉਹਨਾਂ ਨੇ ਕਿੱਥੋਂ ਲਿਆਉਣੀ ਆ? ਜਿਹੜੇ ਸਾਰਾ ਕੁਝ ਛੱਡ ਕੇ ਸਾਡੇ ਲਈ ਸੇਵਾਵਾਂ ਕਰਦੇ ਆ, ਵੀ ਹੋਰ ਕਿਹਦੇ ਲਈ ਆ?
ਤੁਹਾਡਾ ਹੀ ਦਸਵੰਧ ਲਈ ਚਲਾਉਂਦੇ ਆ।
ਇਹ ਰੋਡ ਤੇ ਜ਼ਰੂਰੀ ਨਹੀਂ ਵੀ ਤੁਸੀਂ ਅਨੰਦਪੁਰ ਸਾਹਿਬ ਕਰਕੇ ਆਉਣਾ, ਇੱਧਰ ਹਿਮਾਚਲ ਘੁੰਮਣ ਜਾਂਦੇ ਹੋ, ਸਾਰੇ ਪਾਸੇ ਜਾਂਦੇ ਹੋ, ਇਹਨਾਂ ਰਾਹਾਂ ਤੇ ਹੀ ਜਾਂਦੇ ਆ ਆਪਾਂ ਸਾਰੇ। ਇਸ ਕਰਕੇ ਸਹਿਯੋਗ ਦਿਆ ਕਰੋ। ਨਹੀਂ ਪੰਜ ਸੌ, ਨਹੀਂ ਸੌ, ਨਹੀਂ ਦੋ। ਤੁਸੀਂ ਕਹੋਗੇ ਵੀ ਤੁਸੀਂ ਗੱਲਾਂ ਕਰਨ ਵਾਲੇ ਆ, ਤੁਸੀਂ ਕੀ ਦਿੱਤਾ? ਅਸੀਂ ਦਿੱਤਾ ਜਿੰਨਾ ਦਿੱਤਾ, ਜਿੰਨੇ ਜੋਗੇ ਮਹਾਰਾਜ ਨੇ ਕੀਤਾ ਵਾ, ਦੇਈ ਜਾਣਾ। ਭਾਵੇਂ ਦਸ ਰੁਪਈਏ ਦੋ ਦੋ ਤੇ ਸਹੀ ਵੀ ਉੱਥੋਂ ਲੰਘਣਾ ਵਾ ਵੀ ਹਾਂ ਵੀ ਛੇਤੀ ਰੋਡ ਜਿਹੜਾ ਤਿਆਰ ਹੋ ਜੂ। ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ। ਦਾ ਜ਼ਿਕਰ ਕੀਤਾ ਸੀ, ਵੇਖੋ ਕਰਮਾਂ ਵਾਲੇ ਹੀ ਵੀ ਬਾਬੇ ਆ, ਵੇਖੋ ਆਪ ਸੇਵਾ ਕਰਾ ਰਹੇ ਆ। ਇੱਕ ਤਾਂ ਹੁੰਦਾ ਨਾ ਵੀ ਸਿੰਘ ਸਾਹਿਬ ਵਲੌਗ 'ਚ ਕਈ ਗੱਲ ਕਹਿ ਦੇਣੀ ਆ, ਆ ਤੁਸੀਂ ਖੁਦ ਵੇਖੋ ਸਾਹਮਣੇ ਬੈਠੇ ਆ।
ਉਹ ਵੇਲੋ ਬੈਠੇ ਸਾਹਮਣੇ ਵੇਖ ਲਓ, ਆਪ ਹੀ ਸੇਵਾਦਾਰ ਲੱਗੇ ਖੜੇ।
ਤੇ ਤੁਸੀਂ ਜਿਹੜੇ ਗੱਲਾਂ ਕਰਨ ਵਾਲੇ ਆ, ਤੇ ਤੁਸੀਂ ਆਪ ਮੇਰੇ ਤੋਂ ਸੁਣਨਗੇ ਹੁਣ। ਇਹ ਮਹਾਂਪੁਰਸ਼ਾਂ ਬਾਬੇ
ਵੱਜਦੇ ਨੇ
ਚੌਂਕੜਾ ਮਾਰਿਆ ਵਾ, ਚੀਜ਼ੀਆਂ ਖਾਂਦਾ ਖਾਂਦਾ ਫੁੱਲ ਸੋ ਗਿਆ। ਆਏ ਆਏ, ਦੇਖੀ ਅਨਮੋਲ ਤਾਂ ਹੁਣ ਨਾ ਥੱਕ ਜਵੇ, ਹੋਰ ਸੀਟ ਪਿੱਛੇ ਪਾ ਦੇ। ਜੀ ਇੱਧਰ ਹੋ ਗਈ ਆ ਬਾਰਿਸ਼ ਸ਼ੁਰੂ, ਤੇ ਅਸੀਂ ਵੀ ਕਰਤਾ ਵਾ ਪੀਜ਼ਾ ਆਰਡਰ। ਕਿਉਂ ਸਿੰਘ ਸਾਹਿਬ?
ਭੁੱਖ ਦੇ ਮਾਰਿਆਂ ਨੇ।
ਹਾਂ ਦੇ ਜਿੰਦ ਕੌਰ ਜੀ ਸੌਂ ਗਏ, ਵਧੀਆ। ਇਹਨੂੰ ਮੈਦਾ ਨਹੀਂ ਖਵਾਉਣਾ, ਕਹਿਣਾ ਲੇਜ਼ ਖਵਾ ਤੇ ਹੁਣ ਮੈਦਾ ਕੀ ਰਹਿ ਗਿਆ। ਮਜਬੂਰੀ ਆ ਭਾਈ, ਮਜਬੂਰੀ।